ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning, welcome to my another video. Hope so ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਵੀਡੀਓਜ਼ ਨੂੰ ਵੀ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਤੇ ਹੁਣ ਮੈਂ ਟਾਈਮ ਹੋ ਰਿਹਾ ਮਾਰਨਿੰਗ ਦਾ, ਸਾਢੇ ਛੇ ਦਾ ਟਾਈਮ ਹੋ ਰਿਹਾ ਤੇ ਮੈਂ ਰੱਖੀ ਹੋਈ ਚਾਹ ਬਣਨੀ। ਇੱਧਰ ਬਣ ਰਹੀ ਚਾਹ। ਮੈਂ ਨਾ ਰਾਤ ਮੋਠਾਂ ਦੀ ਦਾਲ ਕੱਢ ਕੇ ਰੱਖੀ ਸੀ ਵੀ ਸਵੇਰੇ ਉੱਠ ਕੇ ਮੈਂ ਇਹਨੂੰ ਭਿਉਂ ਦੂੰਗੀ ਬਣਾਉਣ ਵਾਸਤੇ। ਜਦੋਂ ਜਦੋਂ ਵੀ ਮੈਂ ਦਾਲ ਮੋਠਾਂ ਦੀ ਬਣਾਉਣੀ ਹੁੰਦੀ, ਸ਼ਾਮ ਨੂੰ ਬਣਾਵਾਂ ਚਾਹੇ ਸਵੇਰੇ ਬਣਾਵਾਂ ਪਹਿਲਾਂ, ਪਰ ਮੈਨੂੰ ਵਾਸ਼ ਕਰਕੇ ਗਰਮ ਪਾਣੀ 'ਚ ਮੈਂ ਸੋਕ ਕਰ ਦਿੰਦੀ ਹੁੰਦੀ ਹਾਂ। ਪਰ ਫਿਰ ਹੁਣ ਮੈਨੂੰ ਲੱਗ ਰਿਹਾ ਵੀ ਰਾਤ ਵਾਲੀ ਸਬਜ਼ੀ ਨਾ ਗੋਭੀ ਦੀ ਕਾਫੀ ਪਈ ਆ, ਵੀ ਸਾਡੇ ਕੰਮ ਚੱਲ ਜੂਗਾ, ਇੱਕ ਡੋਂਗਾ ਭਰਿਆ ਪਿਆ। ਫਿਰ ਮੈਂ ਕਿਹਾ ਚਲ ਦਾਲ ਕਿਉਂ ਬਣਾਉਣੀ, ਦਾਲ ਸ਼ਾਮ ਨੂੰ ਫਰੈਸ਼ ਬਣਾ ਲੂੰਗੀ। ਹੁਣ ਮੈਂ ਡਬਲ ਮਾਈਂਡਡ ਜਿਹੀ ਹੋਈ ਪਈ ਹਾਂ, ਬਣਾਵਾਂ ਨਾ ਬਣਾਵਾਂ। ਫਿਰ ਹੁਣ ਮੈਂ ਕੈਂਸਲ ਕਰਤਾ ਦਾਲ ਦੀ ਸਲਾਹ, ਮੈਂ ਕੈਂਸਲ ਕਰਤੀ ਵੀ ਚਲੋ ਸ਼ਾਮ ਨੂੰ ਤਾਜ਼ੀ ਬਣਾ ਲਾਂਗੇ। ਹੁਣ ਗੋਭੀ ਪਈ ਹੈ ਵੀ ਸਾਨੂੰ ਚਾਰ ਜਣਿਆਂ ਨੂੰ ਇਨਫ ਬਹੁਤ ਹੈ, ਤੇ ਦਾਲ ਸ਼ਾਮ ਨੂੰ ਤਾਜ਼ੀ ਬਣ ਜੂਗੀ। ਮੈਂ ਰਾਤ ਕੱਢ ਕੇ ਤਾਂ ਹੀ ਰੱਖੀ ਸੀ ਬਾਹਰ ਵੀ ਸ਼ਾਮ ਨੂੰ ਬਣਾਵਾਂਗੇ, ਸੌਰੀ ਸਵੇਰੇ ਮੈਂ ਉੱਠ ਉੱਠਣ ਸਾਰ ਮੈਂ ਸੋਕ ਕਰ ਦੂੰ। ਫਿਰ ਸਾਹਮਣੇ ਆਪਣੀ ਚੀਜ਼ ਪਈ ਹੋਵੇ ਨਾ ਯਾਦ ਰਹਿੰਦਾ, ਸਾਹਮਣੇ ਚੀਜ਼ ਨਾ ਕੱਢ ਕੇ ਰੱਖਾਂ ਮੈਂ, ਮੇਰੇ ਨਹੀਂ ਯਾਦ ਰਹਿੰਦਾ ਹੈਗਾ, ਫਿਰ ਭੁੱਲ ਜਾਈਦਾ ਹੈ ਨਾ ਵੀ ਰਾਤ ਕੀ ਸੋਚਿਆ ਸੀ ਆਪਾਂ। ਇੱਧਰ ਬਣ ਰਹੀ ਚਾਹ, ਇਹ 'ਚ ਪਾ ਦਈਏ ਦੁੱਧ, ਪੀਂਦੇ ਹੁਣ ਆਪਣੀ ਚਾਹ, ਉਸ ਤੋਂ ਬਾਅਦ ਫਿਰ ਕਰਾਂਗੇ ਹੋਰ ਦੇ ਕੰਮ।
ਟਾਈਮ ਹੋ ਗਿਆ ਪੌਣੇ ਨੌ ਦਾ ਅਤੇ ਅੱਜ ਮੈਂ ਜਲਦੀ ਨਹਾ ਲਈ, ਨਹਾਉਣ ਦਾ ਕੰਮ ਨਿਬੇੜ ਨਿਬੇੜ ਲਿਆ। ਫਿਰ ਨਾ ਪਤਾ ਕੀ, ਕੰਮ ਕੁਮ ਕਰਕੇ ਨਹਾਉਣਾ, ਫਿਰ ਠੰਡ ਬਾਹਲੀ ਲੱਗਦੀ, ਨਹਾਉਣ ਨੂੰ ਜੀਅ ਨਹੀਂ ਕਰਦਾ। ਦਵਿੰਦਰ ਵੀ ਨਹਾ ਲਏ, ਮੈਂ ਵੀ ਨਹਾ ਲਈ ਅਤੇ ਬਾਥਰੂਮ ਕਰਤਾ ਸਾਫ਼, ਸੁਕਾ ਤਾ। ਫਿਰ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ, ਕਰਦੀ ਹਾਂ ਬ੍ਰੇਕਫਾਸਟ ਦੀ ਤਿਆਰੀ। ਚੀਜ਼ ਚਿੱਲੀ ਬਣਾਉਂਗੀ, ਸਬਜ਼ੀਆਂ ਕੱਟ ਕੇ ਮੈਂ ਰੱਖਤੀਆਂ ਸੀਗੀਆਂ ਬ੍ਰੇਕਫਾਸਟ ਕਰ।
ਇਹ ਵੀ ਖਾਊਂਗਾ, ਇਹ ਵੀ ਖਾਊਂਗਾ।
ਤੁਸੀਂ ਵੀ ਖਾਓਗੇ? ਖਾ ਲਿਓ। ਫਿਰ ਨਾਲ ਦੇ ਨਾਲ ਮੈਂ ਰੋਟੀ ਬਣਾ ਲੂੰਗੀ, ਆਟਾ ਵੀ ਗੁੰਨਤਾ, ਸਬਜ਼ੀ ਪਈ ਹੈ ਰਾਤ ਵਾਲੀ। ਜਾਂਦੇ ਹੁਣ ਕਿਚਨ ਵਿੱਚ, ਨਹਾ ਕੇ ਠੰਡ ਜਿਹੀ ਉਤਰ ਜਾਂਦੀ, ਪਹਿਲਾਂ ਠੰਡ ਠੰਡ ਕਰੀ ਜਾਂਦੇ ਹਾਂ। ਨਹਾ ਕੇ ਨਾ ਠੰਡ ਉਤਰ ਗਈ, ਹੁਣ ਨਹੀਂ ਠੰਡ ਲੱਗਦੀ ਹੈਗੀ। ਬਾਹਰ ਕੁਛ ਇਸ ਤਰ੍ਹਾਂ ਦਾ ਮੌਸਮ ਹੈ, ਧੁੰਦ ਆ, ਪੌਣੇ ਨੌ ਦਾ ਟਾਈਮ ਹੈ ਅਤੇ ਬਾਹਰ ਧੁੰਦ ਆ। ਮੈਂ ਕੱਪੜੇ ਧੋਣੇ ਸੀ, ਮੈਂ ਕਿਹਾ ਚੱਲ ਫੇਰ ਹੀ ਧੋਊਂ, ਪਹਿਲਾਂ ਮੈਂ ਕਿਚਨ ਦਾ ਕੰਮ ਖਤਮ ਕਰ ਲਾਂ ਅੰਦਰੋਂ, ਫਿਰ ਦੇਖਾਂਗੇ ਜੇ ਮੌਸਮ ਸਾਫ਼ ਹੋ ਗਿਆ ਤਾਂ ਫੇਰ ਕੱਪੜੇ ਧੋਊਂਗੀ। ਕੱਪੜਿਆਂ ਦਾ ਛੇੜਾ ਮੈਂ ਛੇੜ ਦੇਣਾ, ਠੰਡ ਵਿੱਚ ਨਾ ਬਾਹਰ ਨਿਕਲਣ ਨੂੰ ਜੀਅ ਕਰੇ, ਨਾ ਕੱਪੜੇ ਬਾਹਰ ਪਾਉਣ ਨੂੰ ਜੀਅ ਕਰੇ। ਬਹੁਤ ਧੁੰਦ ਹੈ। ਅਠਾਰਾਂ ਜਨਵਰੀ, ਕਬੂਤਰ ਦਾਣੇ ਚੁਗ ਰਹੇ ਸੀਗੇ, ਮਾੜੀ ਜਿਹੀ ਆਵਾਜ਼ ਸੁਣ ਲੈਣ, ਮਾੜਾ ਜਿਹਾ ਖੜਕ ਉਹਦੀ ਉੱਡ ਜਾਂਦੇ ਨੇ ਸਾਰੇ। ਚੱਲੀਏ ਅੰਦਰ। ਇੱਧਰ ਬਣਾ ਰਹੀ ਸੀ ਮੈਂ ਬ੍ਰੇਕਫਾਸਟ, ਬਣ ਚੁੱਕਿਆ ਸੀ ਬਸ। ਚੀਜ਼ ਚਿਲੀ ਟਾਈਪ ਮੈਂ ਬਣਾਉਂਦੀ ਹੁੰਦੀ, ਪਿਆਜ਼ ਸ਼ਿਮਲਾ ਮਿਰਚ ਪਾ ਕੇ। ਇਹਦੇ ਵਿੱਚ ਆਪਾਂ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹਾਂ, ਪਰ ਮੈਨੂੰ ਫਿਰ ਜਿਹਨੇ ਹੋਰ ਖਾਣਾ ਹੁੰਦਾ, ਮੈਨੂੰ ਫਿਰ ਉਹਨਾਂ ਦੀ ਚੋਇਸ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਉਹ ਨਹੀਂ ਖਾਂਦੇ ਹੈ ਨਾ। ਗਾਜਰ ਮਟਰ ਫਰਿੱਜ ਵਿੱਚ ਮੇਰੇ ਕੋਲ ਹਰ ਟਾਈਮ ਅਵੇਲੇਬਲ ਹੁੰਦੇ, ਮੈਂ ਉਹ ਵੀ ਪਾ ਸਕਦੀ। ਈਵਨ ਕੱਟੀ ਪਈ ਹੁੰਦੀ ਗਾਜਰ ਮਟਰ ਕੱਢੇ ਪਏ ਹੁੰਦੇ ਨੇ, ਪਰ ਫਿਰ ਉਹ ਨਹੀਂ ਖਾਂਦੇ, ਮੈਂ ਨਹੀਂ ਪਾਉਂਦੀ ਹੈਗੀ। ਮੈਂ ਮੈਂ ਤਾਂ ਖਾ ਲਾਂ, ਮੈਨੂੰ ਕੋਈ ਮਰਜ਼ੀ ਸਬਜ਼ੀ ਖਵਾ ਦਿਓ, ਮੈਂ ਖਾ ਲੈਂਦੀ ਹਾਂ। ਮਸ਼ਰੂਮਸ ਵੀ ਇਹਦੇ ਵਿੱਚ ਪਾ ਸਕਦੇ ਹਾਂ, ਪੱਤਾ ਗੋਭੀ ਪਾ ਲਓ, ਪਾਲਕ ਪਾ ਲਓ, ਹੋਰ ਵੀ ਹੈਲਦੀ ਬਣ ਜਾਂਦਾ।
ਇਹ ਹੋ ਗਿਆ ਬ੍ਰੇਕਫਾਸਟ ਰੈਡੀ ਅਤੇ ਕਿਚਨ ਦਾ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਮੈਂ ਆ ਗਈ ਡਰਾਇੰਗ ਰੂਮ ਵਿੱਚ। ਡਰਾਇੰਗ ਰੂਮ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕੀ ਹੋਈ ਪਈ ਹੈ। ਸੈਟਿੰਗ ਵੀ ਕਰਨੀ ਹੈ ਕੁਸ਼ਨਸ ਦੀ, ਸੋਫਾ ਕਵਰ ਵਗੈਰਾ ਅੱਛੀ ਤਰ੍ਹਾਂ ਇਹ ਸੈੱਟ ਕਰਕੇ ਲਗਾ ਦੂੰਗੀ ਅਤੇ ਫਿਰ ਮੈਂ ਡਸਟਿੰਗ ਵੀ ਕਰੂੰਗੀ। ਅੱਜ ਫਾਈਨਲੀ ਮੈਨੂੰ ਲੱਗਿਆ ਵੀ ਮੈਂ ਕਰਦਾ ਹੈ ਨਾ, ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ, ਇੰਨੇ ਜ਼ਿਆਦਾ। ਮੋਰਨਿੰਗ ਵਿੱਚ ਤਾਂ ਸਿਰਫ ਕਿਚਨ ਦਾ ਕੰਮ ਹੀ ਨਹੀਂ ਖਤਮ ਹੁੰਦਾ ਦਸ ਵਜੇ ਤੱਕ, ਦਸ ਸਾਢੇ ਦਸ ਵੱਜ ਜਾਂਦੇ ਨੇ। ਅੱਜ ਮੈਨੂੰ ਸਾਢੇ ਦਸ ਵਜੇ ਤੱਕ ਕਿਚਨ 'ਚੋਂ ਨਿਕਲਣਾ ਮਿਲਿਆ। ਸਾਢੇ ਦਸ ਮੈਂ ਕਿਚਨ ਦਾ ਕੰਮ ਕਰਕੇ ਫ੍ਰੀ ਹੋਈ ਹਾਂ, ਫਿਰ ਮੈਂ ਦੂਜੇ ਕੰਮਾਂ ਵੱਲ, ਕੋਈ ਡਸਟਿੰਗ, ਕੋਈ ਸੈਟਿੰਗ, ਕੋਈ ਸਫਾਈ, ਫਿਰ ਉਹ ਉਹਨਾਂ ਕੰਮਾਂ ਵੱਲ ਹੁੰਦੀ ਹਾਂ ਮੈਂ। ਨਹੀਂ, ਦਸ ਤਾਂ ਰੋਜ਼ ਦੇ ਪੱਕਾ ਹੀ ਨੇ, ਕਈ ਵਾਰ ਸਾਢੇ ਦਸ ਵੀ ਵੱਜ ਜਾਂਦੇ ਨੇ। ਡਿਪੈਂਡ ਕਰਦਾ ਕਿ ਫੈਮਿਲੀ ਮੈਂਬਰਸ ਖਾਣਾ ਕਿੰਨੇ ਕੁ ਵਜੇ ਖਾਂਦੇ ਨੇ। ਜਲਦੀ ਖਾ ਲੈਣ ਤਾਂ ਆਪਣਾ ਲੇਡੀਜ਼ ਦਾ ਕੰਮ ਜਲਦੀ ਹੋ ਜਾਂਦਾ, ਜੇ ਕਹਿ ਦੇਣ ਰੁਕ ਜਾਓ ਹਾਲੇ ਭੁੱਖ ਨਹੀਂ, ਹਾਲੇ ਭੁੱਖ ਨਹੀਂ ਹੈ ਨਾ, ਫਿਰ ਆਪਾਂ ਬੈਠੇ ਰਹਿੰਦੇ ਵੀ ਕਿਚਨ ਦਾ ਕੰਮ ਖਤਮ ਕਰਾਂਗੇ, ਫਿਰ ਕਿਸੇ ਹੋਰ ਕੰਮ ਨੂੰ ਹੱਥ ਪਾਵਾਂਗੇ। ਅਤੇ ਵਿੱਚ ਕਈ ਵਾਰ ਤਾਂ ਨਿੱਕਾ ਮੋਟਾ ਕੰਮ ਕਰ ਲਈਦਾ, ਕਈ ਵਾਰ ਤਾਂ ਬਿਲਕੁਲ ਹੀ ਨਹੀਂ ਹੱਥ ਪੈਂਦਾ ਹੈਗਾ। ਸਾਰੇ ਸੋਫਾ ਕਵਰ, ਕੁਸ਼ਨ ਸੈੱਟ ਕਰਨ ਤੋਂ ਬਾਅਦ ਇੱਕ ਲੁੱਕ ਬਦਲ ਜਾਂਦੀ ਆ, ਇੰਨਾ ਅੰਤਰ ਆ ਜਾਂਦਾ ਪਹਿਲਾਂ ਵਾਲੀ ਸੈਟਿੰਗ ਵਿੱਚ ਅਤੇ ਬਾਅਦ ਵਿੱਚ ਜਿਹੜੀ ਆਪਾਂ ਸੈਟਿੰਗ ਕਰ ਦਿੰਦੇ ਹਾਂ ਨਾ, ਥੋੜ੍ਹਾ ਜਿਹਾ ਆਪਣਾ ਹੱਥ ਲੱਗ ਜੇ ਔਰ ਜਿੱਥੇ ਥੋੜ੍ਹਾ ਜਿਹਾ ਆਪਣਾ ਹੱਥ ਲਾ ਦਿਓ, ਜਗ੍ਹਾ ਹੀ ਸਵਰਗ ਬਣ ਜਾਂਦੀ, ਮੈਨੂੰ ਲੱਗਦਾ ਦੇਖਣ ਯੋਗ ਹੋ ਜਾਂਦੀ ਹੈ, ਇੰਨਾ ਫਰਕ ਪੈ ਜਾਂਦਾ। ਜੇ ਆਪਾਂ ਬਿਲਕੁਲ ਦੇਖੋ, ਆਪਾਂ ਆਪਾਂ ਹੱਥ ਨੂੰ, ਸੋਰੀ, ਆਪਾਂ ਘਰ ਨੂੰ ਹੱਥ ਹੀ ਲਾਈਏ ਨਾ, ਕਿਸੇ ਵੀ ਚੀਜ਼ ਨੂੰ ਕੋਈ ਸੈਟਿੰਗ ਨਾ ਕਰੇ, ਸਫਾਈ ਨਾ ਕਰੀਏ, ਘਰ ਦੀ ਕੀ ਹਾਲਤ ਹੋ ਜਾਂਦੀ ਹੈ। ਸਫਾਈ ਕਰ ਦਿਓ, ਥੋੜ੍ਹੀ ਬਹੁਤੀ ਸੈਟਿੰਗ ਕਰ ਦਿਓ, ਉਹੀ ਚੀਜ਼ ਇੰਨੀ ਸੋਹਣੀ ਲੱਗਣ ਲੱਗ ਜਾਂਦੀ ਹੈ, ਬਿਲਕੁਲ ਇੱਕਦਮ ਫਰੈਸ਼ ਲੁੱਕ ਆਉਂਦੀ ਹੈ ਵੀ ਹਾਂ ਬੈਠਣ ਨੂੰ ਦਿਲ ਕਰਦਾ, ਕਮਰੇ 'ਚ ਵੜਨ ਨੂੰ ਦਿਲ ਕਰਦਾ ਸਫਾਈ ਹੋਵੇ। ਜੇ ਜੇ ਸਫਾਈ ਨਾ ਕਰੀ ਹੋਵੇ, ਕਿਤੇ ਐਨ ਖਲਾਰਾ ਪਿਆ ਹੋਵੇ, ਕਮਰੇ 'ਚ ਵੜਨ ਨੂੰ ਦਿਲ ਨਹੀਂ ਕਰਦਾ, ਫਿਰ ਐਂ ਲੱਗਦਾ ਵੀ ਕਿੱਥੇ ਆ ਗਏ ਆਪਾਂ ਉਜਾੜ ਜਿਹੇ 'ਚ, ਇੰਨਾ ਫਰਕ ਹੁੰਦਾ। ਸੈਟਿੰਗ ਹੋ ਗਈ ਸਾਰੀ ਅਤੇ ਹੁਣ ਮੈਂ ਡਸਟਿੰਗ ਵੀ ਕਰ ਰਹੀ ਹਾਂ ਨਾਲ ਦੀ ਨਾਲ। ਮੈਂ ਕਿਹਾ ਡਸਟਿੰਗ ਦਾ ਕੰਮ ਵੀ ਕਰਦਾ। ਇੱਧਰ ਤਾਂ ਮੈਨੂੰ ਬਹੁਤ ਬਹੁਤ ਘੱਟ ਲੋੜ ਪੈਂਦੀ ਹੈ ਡਸਟਿੰਗ ਦੀ, ਖਾਸ ਕਰ ਹੁਣ ਵਾਲੇ ਮੌਸਮ ਵਿੱਚ। ਗਰਮੀਆਂ ਵਾਲੇ ਗਰਮੀਆਂ 'ਚ ਤਾਂ ਫਿਰ ਵੀ ਮੈਂ ਹਫ਼ਤੇ 'ਚ ਇੱਕ ਵਾਰ ਕਰ ਦਿੰਦੀ ਹੁੰਦੀ ਹਾਂ, ਪਰ ਆਹ ਵਾਲੇ ਮੌਸਮ ਵਿੱਚ ਤਾਂ ਮੈਨੂੰ ਲੱਗਦਾ ਮੈਂ ਆਲਮੋਸਟ ਇੱਕ ਮਹੀਨੇ ਬਾਅਦ ਹੀ ਮੈਂ ਡਸਟਿੰਗ ਕਰ ਰਹੀ ਹਾਂ, ਕਿਉਂਕਿ ਡਸਟ ਆਉਂਦੀ ਨਹੀਂ ਔਰ ਵੈਸੇ ਤਾਂ ਡੋਰ ਲੱਗਿਆ ਹੋਇਆ ਬੰਦ ਹੁੰਦਾ। ਅਤੇ ਮੌਜ ਤਾਂ ਹੈਗੀ, ਕੁਛ ਕੰਮ ਔਖੇ ਵੀ ਹੁੰਦੇ ਨੇ ਸਰਦੀ 'ਚ, ਕੁਛ ਸੌਖੇ ਵੀ ਹੁੰਦੇ ਨੇ। ਪਾਣੀ ਵਿੱਚ ਹੱਥ ਮਾਰਨਾ ਔਖਾ, ਕੱਪੜੇ ਧੋਣੇ ਸੁਕਾਉਣੇ ਉਹ ਔਖੇ ਨੇ। ਕੁਛ ਕੰਮਾਂ ਦੀ ਮੌਜ ਵੀ ਹੈ, ਜਿਵੇਂ ਡਸਟ ਘੱਟ ਆਉਂਦੀ ਉਹ ਚੀਜ਼ ਦੀ ਠੀਕ ਹੈ, ਥੋੜ੍ਹੀ ਜਿਹੀ ਆਪਾਂ ਨੂੰ ਇੰਨੀ ਦਿੱਕਤ ਨਹੀਂ ਹੈਗੀ ਨਾ, ਡਸਟ ਘੱਟ ਆਉਂਦੀ ਵੀ ਡਸਟਿੰਗ ਰੋਜ਼ ਕਰਨੀ ਪਊਗੀ, ਕਦੇ ਕਦੇ ਕਰਕੇ ਕੰਮ ਚੱਲ ਜਾਈਦਾ। ਸਾਰੇ ਕੁਸ਼ਨਸ ਦੀ, ਸੋਫਾ ਕਵਰ ਦੀ ਸੈਟਿੰਗ ਹੋ ਗਈ, ਡਸਟਿੰਗ ਹੋ ਗਈ, ਨੈਕਸਟ ਮੇਰਾ ਡਰਾਇੰਗ ਰੂਮ ਦਾ ਕੰਮ। ਅਤੇ ਆਹ ਚੇਅਰਸ ਨੇ, ਇਹਨਾਂ ਦਾ ਵੀ ਮੈਂ ਕਿਹਾ ਕੱਪੜਾ ਮਾਰਦਾ। ਹੁਣ ਜੋ ਫਿਰ ਡਸਟਿੰਗ ਕਰਨ ਜਦੋਂ ਲੱਗ ਜਾਓ ਨਾ, ਫਿਰ ਐਂ ਹੁੰਦਾ ਵੀ ਹੁਣ ਮੈਂ ਰੋਜ਼ ਇੱਥੇ ਮੈਂ ਆਪ ਦੀ ਕੰਮ ਮੈਂ ਰੋਜ਼ ਨਹੀਂ ਮੈਂ ਕਰ ਪਾਉਂਦੀ, ਵੀ ਅੱਜ ਮੈਂ ਕਿੰਨੇ ਦਿਨਾਂ ਤੋਂ ਕਰ ਰਹੀ ਹਾਂ ਵੀ ਚਲੋ ਅੱਛੀ ਤਰ੍ਹਾਂ ਮੈਂ ਕਰਦਾ, ਕੋਈ ਚੀਜ਼ ਛੁੱਟ ਨਾ ਜਾਵੇ, ਫਿਰ ਕਈ ਦਿਨ ਚਾਹੇ ਲੰਘ ਹੀ ਜਾਣ। ਉਦੋਂ ਮੇਰੀ ਕੋਸ਼ਿਸ਼ ਐਂ ਹੁੰਦੀ ਹੈ ਵੀ ਚਲੋ ਸਾਰਾ ਕੁਛ ਅੱਛੀ ਤਰ੍ਹਾਂ ਮੈਂ ਕਰਦਾ, ਇਹ ਨਹੀਂ ਹੈਗਾ ਵੀ ਚੱਲ ਮਾੜਾ ਜਿਹਾ ਕੰਮ ਕਰਨਾ ਆਪਾਂ ਵੀ ਚਲੋ ਕੱਪੜਾ ਚੱਕ ਲਿਆ, ਮੈਂ ਸਿਰਫ ਆਪਾਂ ਦਿਖਾਉਣਾ ਹੀ ਹੈ ਵੀ ਚਲੋ ਮੈਂ ਡਸਟਿੰਗ ਕਰ ਰਹੀ ਹਾਂ, ਅਤੇ ਐਂ ਮੈਨੂੰ ਲੱਗਦਾ ਪ੍ਰੋਪਰ ਕੰਮ ਹੋ ਜੇ। ਅਤੇ ਹੁਣ ਮੈਂ ਆ ਗਈ ਡਾਈਨਿੰਗ ਹਾਲ ਵਿੱਚ।
ਡਾਈਨਿੰਗ ਟੇਬਲ 'ਤੇ ਨਾ ਖਾਲੀ ਕੰਟੇਨਰ ਪਏ ਨੇ, ਇਹ ਅੱਜ ਮੈਂ ਮਾਰਨਿੰਗ ਵਿੱਚ ਹੀ ਵਾਸ਼ ਕੀਤੇ ਨੇ। ਜਿਹੜਾ ਕਿਚਨ ਵਿੱਚ ਸਨੈਕਸ ਵਾਲਾ ਕੈਬਨਿਟ ਹੈ, ਉਹਦੇ ਵਿੱਚ ਖਾਲੀ ਹੋਏ ਪਏ ਸੀ, ਕੋਈ ਰਿਓੜੀਆਂ ਵਾਲਾ, ਕੋਈ ਗੱਚਕ ਵਾਲਾ, ਕੋਈ ਮੱਠੀ ਵਾਲਾ, ਕੋਈ ਇਸ ਤਰ੍ਹਾਂ ਖਤਮ ਹੋਏ ਪਏ ਸੀ, ਡੱਬੇ ਖਾਲੀ ਹੋਏ ਪਏ ਸੋਰੀ। ਤੋਂ ਮੈਂ ਵਾਸ਼ ਕਰਤੇ। ਫਿਰ ਵਾਸ਼ ਕਰਕੇ ਮੈਂ ਸਵੇਰੇ ਇੱਕ ਵਾਰ ਕੱਪੜੇ ਨਾਲ ਵਾਈਪ ਕਰਕੇ ਟੇਬਲ 'ਤੇ ਰੱਖ ਗਈ ਸੀ। ਮੈਂ ਕਿਹਾ ਅੱਛੀ ਤਰ੍ਹਾਂ ਜਦੋਂ ਡਰਾਈ ਹੋ ਜਾਣਗੇ ਨਾ ਅੰਦਰੋਂ, ਫਿਰ ਇਹਨਾਂ ਨੂੰ ਮੈਂ ਬੰਦ ਕਰਕੇ ਫਿਰ ਰੱਖੂੰਗੀ। ਤੋਂ ਡਰਾਈ ਹੋਣ ਲਈ ਮੈਂ ਰੱਖੀ ਸੀ ਇੱਥੇ। ਇੱਕ ਵਾਰ ਮੈਂ ਫਿਰ ਚੱਕ ਕੇ ਇਹਨਾਂ ਨੂੰ ਉੱਧਰ ਰੱਖ ਲੂੰਗੀ, ਸ਼ਾਮ ਤੱਕ ਰੱਖੂੰਗੀ ਅੰਦਰ, ਕਿਉਂਕਿ ਮੈਂ ਮਾਰਨਿੰਗ ਵਿੱਚ ਹੀ ਵਾਸ਼ ਕੀਤੇ ਸੀਗੇ। ਅਤੇ ਮੈਨੂੰ ਲੱਗਦਾ ਜੇ ਵਿੱਚੋਂ ਥੋੜ੍ਹੇ ਬਹੁਤ ਵੀ ਗਿੱਲੇ ਸਲਾਬੇ ਜਿਹੇ ਕਿਤੇ ਰਹਿ ਗਏ ਨਾ, ਸਮੈਲ ਆਉਣ ਲੱਗ ਜਾਂਦੀ ਮੈਨੂੰ। ਜਿਹੜੇ ਡੱਬੇ 'ਚੋਂ ਸਮੈਲ ਆਉਂਦੀ ਨੇ, ਮੈਨੂੰ ਉਹ ਤੋਂ ਬਹੁਤ ਜ਼ਿਆਦਾ ਅਕਲਕਾਨੀ ਆਉਂਦੀ, ਮੈਂ ਉਹਦੇ ਵਿੱਚ ਚੀਜ਼ ਨਹੀਂ ਪਾ ਸਕਦੀ ਕੋਈ ਵੀ। ਇਸ ਕਰਕੇ ਮੈਨੂੰ ਡੱਬਿਆਂ ਦਾ ਮੈਂ ਬਹੁਤ ਬਹੁਤ ਜ਼ਿਆਦਾ ਮੈਂ ਕੇਅਰ ਕਰਦੀ, ਉਹਨਾਂ ਦਾ ਸਮੈਲ ਨਾ ਕਿਸੇ ਡੱਬੇ 'ਚ ਵੀ ਕਿਸੇ ਚੀਜ਼ ਦੀ ਆਵੇ। ਅਤੇ ਢੱਕਣ ਢੁੱਕਣ ਮੈਂ ਅੱਛੀ ਤਰ੍ਹਾਂ ਸੁਕਾਉਣ ਤੋਂ ਬਾਅਦ ਮੈਂ ਫੇਰ ਹੀ ਲਗਾਉਂਦੀ ਹੁੰਦੀ ਹਾਂ। ਅਤੇ ਜਿਹੜੀ ਸੈਂਟਰ ਟਰੇ ਅੱਜ ਮੈਂ ਆਹ ਵੀ ਸਾਫ਼ ਕਰ ਰਹੀ ਹਾਂ। ਹਮੇਸ਼ਾ ਨਹੀਂ ਕਰਦੀ ਹੁੰਦੀ ਉਹ ਡਸਟਿੰਗ ਕਰਦੀ, ਕਦੇ ਕਦੇ ਮੈਨੂੰ ਲੱਗੇ ਵੀ ਹਾਂ ਗੰਦੀ ਜਾਂ ਸਫਾਈ ਕਰਨ ਵਾਲੀ ਹੈਗੀ, ਮੈਂ ਫੇਰ ਕਰਦੀ ਹੁੰਦੀ ਹਾਂ। ਇਹਦੇ ਵਿੱਚ ਮੈਂ ਪੇਪਰ 'ਚ ਲਗਾਏ ਹੋਏ ਨੇ ਇੱਦਾਂ ਨੀਚੇ ਵਾਈਟ ਕਲਰ ਦੇ, ਤਾਂ ਫਿਰ ਨੀਚੋਂ ਬੇਸ ਨਹੀਂ ਗੰਦਾ ਹੁੰਦਾ ਟਰੇ ਦਾ। ਇਹ ਵੀ ਟਰੇ ਵੀ ਮੈਂ ਸਾਫ਼ ਕਰਦੀ, ਕਦੇ ਕਦੇ ਕਰਦੇ ਹੀ ਨਹੀਂ, ਕਦੇ ਕਦੇ ਨਹੀਂ। ਇੱਦਾਂ ਜਿਵੇਂ ਆਪਾਂ ਡਸਟਿੰਗ ਕਰਦੇ ਨਾ, ਕਈ ਵਾਰ ਆਪਾਂ ਇੱਕ ਅੱਧੀ ਚੀਜ਼ ਐਕਸਟਰਾ ਵਿੱਚ ਲੈ ਲੈਂਦੇ ਹਾਂ, ਕਈ ਵਾਰ ਨਹੀਂ ਲੈਂਦੇ, ਤਾਂ ਕਰਕੇ ਉਸ ਅਕੋਰਡਿੰਗ ਵੀ ਕਈ ਵਾਰ ਟਾਈਮ ਥੋੜ੍ਹਾ ਘੱਟ ਵੱਧ ਲੱਗ ਜਾਂਦਾ। ਜਿਹੜਾ ਮੇਰੇ ਕੋਲ ਲਿੰਟ ਰਿਮੂਵਰ ਸੀ ਨਾ ਕੱਪੜਿਆਂ ਤੋਂ ਲੂੰ ਉਤਾਰਨ ਵਾਲਾ, ਉਹ ਵੀ ਖਰਾਬ ਹੋਇਆ ਪਿਆ ਸੀ। ਮੈਂ ਕਿੰਨੇ ਦਿਨਾਂ ਤੋਂ ਟੇਬਲ 'ਤੇ ਰੱਖਿਆ ਹੋਇਆ ਸੀ ਵੀ ਦਵਿੰਦਰ ਨੂੰ ਫੜਾਉਂਗੀ ਵੀ ਇਹਨੂੰ ਤੁਸੀਂ ਲਿਜਾ ਕੇ ਠੀਕ ਕਰਵਾ ਲਿਓ। ਫਿਰ ਉਹ ਹੁਣ ਇੰਨੇ ਦਿਨ ਹੋ ਗਏ ਸੀ ਪਏ ਨੂੰ, ਮੈਂ ਚੱਕ ਕੇ ਅੰਦਰ ਰੱਖਤਾ, ਮੈਂ ਕਿਹਾ ਜੋ ਲੈ ਕੇ ਜਾਣਗੇ ਦੇਖਿਓ ਕਿਉਂ ਟੇਬਲ 'ਤੇ ਗਾਹ ਮਾਰਿਆ। ਅਤੇ ਹੁਣ ਦੁਪਹਿਰ ਦਾ ਟਾਈਮ ਸੀਗਾ, ਡੇਢ ਵਜੇ ਦਾ ਟਾਈਮ ਸੀ, ਕੱਪੜੇ ਧੋਤੇ ਗਏ ਸੀ ਕੁਛ ਜਿਹੜੇ ਪਹਿਲਾਂ ਤਾਰ 'ਤੇ ਪਾਏ ਪਏ ਨੂੰ ਮੈਂ ਸੈਮੀ 'ਚ ਧੋਤੇ ਸੀ, ਉਹਨਾਂ ਦਾ ਕਲਰ ਵਗੈਰਾ ਉਤਰਦਾ ਸੀਗਾ। ਜਿਹੜੇ ਹੁਣ ਮੈਂ ਸੁੱਕਣੇ ਪਾ ਰਹੀ ਹਾਂ, ਇਹ ਮੈਂ ਫੁਲੀ ਵਿੱਚ ਪਾਏ ਸੀਗੇ ਅਤੇ ਕੱਪੜੇ ਧੋ ਚੁੱਕੇ ਨੇ, ਖਤਮ ਹੋ ਗਿਆ ਸਰਕਲ, ਸੁੱਕ ਚੁੱਕੇ ਨੇ। ਤਾਂ ਮੈਂ ਕਿਹਾ ਚਲੋ ਹੁਣ ਡਰਾਈ ਕਰਨ ਲਈ ਮੈਂ ਪਾ ਦਾਂ ਬਾਹਰ। ਪਰ ਧੁੱਪ ਨਹੀਂ ਸੀ, ਚਾਨਣ ਜਿਹਾ ਹੈਗਾ ਸੀ, ਹਵਾ ਸੀ, ਠੰਡ ਸੀਗੀ, ਧੁੱਪ ਨਹੀਂ ਸੀ, ਪਰ ਕੱਪੜੇ ਧੋਤੇ ਬਿਨਾਂ ਸਰਦਾ ਨਹੀਂ, ਜੇ ਅੱਜ ਨਾ ਧੋਂਦੀ ਕੱਲ੍ਹ ਨੂੰ ਹੋਰ ਜ਼ਿਆਦਾ ਹੋ ਜਾਂਦੇ। ਫਿਰ ਮੈਂ ਕਿਹਾ ਚਲੋ ਧੋ ਹੀ ਦੇਵਾਂ, ਦੇਖੀ ਜਾਊਗੀ, ਕੀ ਧੁੱਪ ਦਾ ਕੀ ਪਤਾ ਕੱਲ੍ਹ ਨੂੰ ਵੀ ਨਾ ਨਿਕਲ, ਅੰਦਰ ਹੀ ਪਾਉਣੇ ਪੈਣ। ਵੀ ਕੱਪੜੇ ਤਾਂ ਹੁਣ ਧੋਣੇ ਹੀ ਨੇ ਜਿਹੜੇ ਡੇਲੀ ਵਾਲੇ ਨੇ, ਉਹ ਕੱਪੜੇ ਧੋ ਕੇ ਪਾ ਦੇਣੇ ਸੁੱਕਣੇ। ਕੁਛ ਮੈਂ ਸੈਮੀ ਧੋਤੇ ਜਿਹਨਾਂ ਦਾ ਕਲਰ ਨਿਕਲਦਾ ਸੀਗਾ, ਇਹ ਵੀ ਦੇਖਣਾ ਪੈਂਦਾ ਵੀ ਜਿਹਦਾ ਕਲਰ ਨਿਕਲਦਾ ਫਿਰ ਉਹ ਅਲੱਗ ਤੋਂ ਧੋਣੇ ਪੈਂਦੇ ਨੇ ਫੁਲੀ 'ਚ, ਫਿਰ ਦੂਜੇ ਕੱਪੜਿਆਂ ਦੇ ਨਾਲ ਉਹਨਾਂ ਨੂੰ ਨਹੀਂ ਪਾ ਸਕਦੇ। ਇਸ ਤਰ੍ਹਾਂ ਕੁਛ ਰੂਟੀਨ ਹੁੰਦਾ ਕੱਪੜਿਆਂ ਦਾ। ਫੁਲੀ 'ਚ ਤਾਂ ਸੌਖੇ ਧੋਤੇ ਜਾਂਦੇ ਨੇ, ਪਰ ਜਿਹੜੇ ਅਲੱਗ ਤੋਂ ਧੋਣੇ ਪੈਂਦੇ ਨੇ ਸੈਮੀ ਥੋੜ੍ਹਾ ਜਿਹਾ ਔਖੇ ਕਰਦੇ ਨੇ। ਜਿਵੇਂ ਤਾਰ 'ਤੇ ਇੱਕ ਮੇਰਾ ਸੂਟ ਪਿਆ ਮੈਰੂਨ ਕਲਰ ਦਾ, ਇੱਕ ਦਵਿੰਦਰ ਦੀ ਸਵੈਟ ਸ਼ਰਟ ਆ, ਇੱਕ ਸਟੋਲ ਹੈ। ਇਹਨਾਂ ਨੂੰ ਥੋੜ੍ਹਾ ਥੋੜ੍ਹਾ ਕਲਰ ਉਤਰਨ ਦਾ ਉਤਰਦਾ ਕਲਰ ਫੋਰ ਸ਼ੋਰ ਆ ਵੀ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾਇਆ ਉਤਰਦਾ, ਫਿਰ ਮੈਨੂੰ ਆਉਂਦਾ ਵੀ ਦੂਜੇ ਕੱਪੜਿਆਂ ਨੂੰ ਨਾ ਚੜ੍ਹੇ। ਇਸ ਤਰ੍ਹਾਂ ਕੁਛ ਕੱਪੜਿਆਂ ਦਾ ਰੂਟੀਨ ਸੀ ਮੇਰਾ। ਮਸ਼ੀਨ 'ਚ ਮੈਂ ਕੱਪੜੇ ਪਾਤੇ ਸੀਗੇ। ਪਹਿਲਾਂ ਮੈਨੂੰ ਧੁੱਪ ਦੀ ਵੇਟ ਸੀ ਮਾਰਨਿੰਗ ਵਿੱਚ ਵੀ ਸ਼ਾਇਦ ਧੁੱਪ ਨਿਕਲੇ, ਚਲੋ ਕੀ ਹੈ ਨਿਕਲਿਆ ਹੋਇਆ ਨਾ ਫੇਰ ਧੋਊਂਗੀ। ਫਿਰ ਜਦੋਂ ਵੇਟ ਵੂਟ ਕਰਨ ਤੋਂ ਬਾਅਦ ਮੈਂ ਦੁਪਹਿਰੇ ਬਾਰਾਂ ਵਜੇ ਮਸ਼ੀਨ ਚਲਾਈ ਦਿੱਤੀ। ਮੈਂ ਕਿਹਾ ਦੇਖੀ ਜਾਊਗੀ, ਧੁੱਪ ਦਾ ਕੀ ਪਤਾ ਨਿਕਲੂ ਨਾ ਨਿਕਲੂ, ਹੁਣ ਕੱਪੜੇ ਤਾਂ ਧੋਣੇ ਹੀ ਨੇ ਭਈ, ਕੀ ਕਰੀਏ।
ਟਾਈਮ ਹੋ ਰਿਹਾ ਢਾਈ ਵਜੇ ਦਾ। ਮੈਂ ਕੱਟ ਰਹੀ ਹਾਂ ਗਾਜਰਾਂ। ਗਾਜਰਾਂ ਮੈਂ ਛਿੱਲ ਲਈਆਂ ਅਤੇ ਕੱਟ ਰਹੀ ਹਾਂ। ਇੱਥੇ ਬਾਹਰ ਧੁੱਪ ਨਿਕਲੀ ਨਹੀਂ, ਚਾਨਣ ਜਿਹਾ ਹੀ ਹੋਇਆ, ਧੁੱਪ ਨਹੀਂ ਨਿਕਲੀ ਹੈਗੀ। ਕੱਪੜੇ ਮੈਂ ਧੋ ਕੇ ਪਾ ਤਾਂ ਦਿੱਤੇ ਅਤੇ ਪਰ ਦੇਖੀ ਜਾਊਗੀ ਫਿਰ, ਪਾਉਣੇ ਤਾਂ ਅੰਦਰ ਹੀ ਪੈਣਗੇ, ਸੁੱਕਣੇ ਤਾਂ ਹੈ ਨਹੀਂ ਗੇ। ਜੇ ਨਾ ਧੋ ਤਾਂ ਫਿਰ ਅੰਦਰ ਹੀ ਇਕੱਠੇ ਹੋਏ ਪਏ ਰਹਿੰਦੇ ਬਾਲਟੀ, ਫਿਰ ਅਕਲ ਕਰਨੀ ਆ ਜਾਂਦੀ ਵੀ ਹਾਏ ਕੱਪੜੇ ਧੋਣ ਵਾਲੇ ਪਏ ਨੇ, ਕੱਪੜੇ ਧੋਣ ਵਾਲੇ ਪਏ ਨੇ। ਫਿਰ ਮੈਂ ਚੱਲ ਧੋ ਦਿੰਦੀ ਹਾਂ, ਚੱਕ ਕੇ ਅੰਦਰ ਪਾ ਦਾਂਗੇ ਸ਼ਾਮ ਨੂੰ। ਅਤੇ ਹੁਣ ਮੈਂ ਕਿਹਾ ਸਬਜ਼ੀ ਕੱਟ ਕੇ ਰੱਖ ਲਾਂ। ਵੈਸੇ ਤਾਂ ਮੈਂ ਮੋਟਰ ਦੀ ਦਾਲ ਭਿਉਂਤੀ ਆ, ਦਾਲ ਬਣਾਉਂਗੀ ਸ਼ਾਮ ਨੂੰ, ਅਤੇ ਪਰ ਮੈਂ ਕਿਹਾ ਚੱਲ ਗਾਜਰਾਂ ਸਪੇਅਰ ਕੱਟ ਕੇ ਫਰਿੱਜ ਵਿੱਚ ਰੱਖ ਦੂੰ, ਸਵੇਰੇ ਬਣਾਉਣੇ ਹੋਏ ਜਾਂ ਕੱਲ੍ਹ ਸ਼ਾਮ ਨੂੰ ਬਣਾਈਆਂ ਬਣਾਉਣੀ ਹੋਈ ਤਾਂ ਕੰਮ ਫਿਰ ਨਾ ਫਿਰ ਈਜ਼ੀ ਹੋ ਜਾਊਗਾ। ਕੱਟ ਲੈਂਦੀ ਹਾਂ। ਕੱਟੀ ਹੋਈ ਸਬਜ਼ੀ ਪਈ ਹੋਵੇ ਤਾਂ ਬਣਾਉਣ ਦੀ ਆਪਾਂ ਨੂੰ ਘੋਲ ਨਹੀਂ ਹੁੰਦੀ, ਬਣਾਉਣ 'ਚ ਵੀ ਟਾਈਮ ਨਹੀਂ ਲੱਗਦਾ। ਸਬਜ਼ੀ ਕੱਟਣ 'ਚ ਟਾਈਮ ਲੱਗਦਾ, ਓਨਾ ਟਾਈਮ ਹਾਲੇ ਬਣਾਉਣ 'ਚ ਨਹੀਂ ਲੱਗਦਾ। ਬਣਾਉਣੀ ਸਬਜ਼ੀ ਔਖੀ ਨਹੀਂ, ਕੱਟਣੀ ਜ਼ਰੂਰ ਔਖ ਔਖੀ ਲੱਗਦੀ ਹੈ। ਔਖੀ ਨਹੀਂ, ਜਾਣੀ ਕਿ ਟਾਈਮ ਜ਼ਿਆਦਾ ਲੱਗਦਾ, ਔਖੀ ਵੀ ਲੱਗਦੀ, ਕੱਟਣ 'ਤੇ ਟਾਈਮ ਲੱਗਦਾ। ਮਟਰ ਕੱਢੇ ਪਏ ਨੇ, ਗਾਜਰਾਂ ਕੱਟ ਲੈਂਦੇ ਹਾਂ। ਮੈਂ ਨਾ ਰੀਸੈਂਟਲੀ ਆਪਣਾ ਜਿਹੜਾ ਡਰੈਸਿੰਗ ਰੂਮ ਹੈ ਉਹਦਾ ਸਮਾਨ ਆ ਜਿਹੜਾ ਮੇਕਅਪ ਦੇ ਰਿਲੇਟਿਡ ਸਮਾਨ ਹੁੰਦਾ ਜਾਂ ਆਪਣੇ ਕੁਛ ਵੀ ਪ੍ਰੋਡਕਟਸ ਹੁੰਦੇ ਨੇਗੇ, ਅਤੇ ਉਹ ਉਹਨੂੰ ਸਾਰਾ ਔਰਗਨਾਈਜ਼ ਕਰਨ ਲਈ ਮੈਂ ਕੁਛ organizers ਮੈਂ ਪਰਚੇਸ ਕੀਤੇ ਨੇ। ਉਹ ਤਾਂ ਮੈਂ ਉਹਦੇ ਵਿੱਚ ਬਾਸਕਟਸ ਰੱਖੀਆਂ ਹੋਈਆਂ, ਡਰੋਰ ਵਿੱਚ ਸੈਟਿੰਗ ਕਰੀ ਹੋਈ ਸੀ, ਪਰ ਕਿਤੇ ਨਾ ਕਿਤੇ ਉਹ ਸੈਟਿੰਗ ਤੋਂ ਮੈਂ ਸੈਟਿਸਫਾਈਡ ਨਹੀਂ ਸੀਗੀ। ਕੁਛ ਸਮਾਨ ਮੇਰੇ ਕੁਛ ਲਿਪਸਟਿਕਸ ਇਹੋ ਜਿਹੀਆਂ ਸੀ ਜੋ ਅਨਯੂਜ਼ਡ ਰਹਿ ਜਾਂਦੀਆਂ ਸੀਗੀਆਂ। ਜਦੋਂ ਡਰੋਰ ਖੋਲ੍ਹਦੇ ਸੀਗੇ ਤਾਂ ਗਿਰ ਵੀ ਜਾਂਦੀਆਂ ਸੀਗੀਆਂ, ਟੇਢੀਆਂ ਵੀ ਹੋ ਜਾਂਦੀਆਂ ਸੀ। ਮੈਨੂੰ ਕਈ ਤਾਂ ਅਨਯੂਜ਼ਡ ਰਹਿੰਦੇ ਸੀ, ਮੈਨੂੰ ਦਿਖਦੀਆਂ ਨਹੀਂ ਸੀ ਵੀ ਮੇਰੇ ਕੋਲ ਹੈਗੀਆਂ ਵੀ ਨੇ, ਮੈਂ ਯੂਜ਼ ਵੀ ਕਰਨੀਆਂ ਨੇ। ਸੋ ਉਸ ਕਰਕੇ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਆਉਂਦੀ ਸੀ, ਮੈਨੂੰ ਕਿਤੇ ਨਾ ਕਿਤੇ ਲੱਗਦਾ ਸੀ ਵੀ ਕੁਛ ਸਮਾਨ ਮੇਰਾ ਥੱਲੇ ਜਾਂ ਪਿੱਛੇ ਲੁਕਿਆ ਰਹਿ ਜਾਂਦਾ, ਮੈਨੂੰ ਪਤਾ ਨਹੀਂ ਲੱਗਦਾ ਹੈ ਨਾ। ਅਤੇ ਉਸ ਕਰਕੇ ਮੈਂ ਕੁਛ organizers ਪਰਚੇਸ ਕੀਤੇ ਨੇ ਅਤੇ ਹੁਣ ਮੈਂ ਡਰੈਸਿੰਗ ਰੂਮ ਡਰੋਰ ਆ ਉਹਦੀ ਮੈਂ ਸੈਟਿੰਗ ਕਰਦੀ ਹਾਂ ਜਿਹੜੇ ਏਰੀਆ ਵਾਸਤੇ ਮੈਂ ਖਰੀਦਿਆ। ਆਹ ਹੈਗੇ ਨੇ organizers, ਇਹ ਮੈਂ ਖਰੀਦੇ ਨੇ ਡੀ I Y ਤੋਂ, ਮਿਸਟਰ ਡੀ I Y ਤੋਂ। ਅੱਛੀ ਮੈਨੂੰ ਇੱਕ ਡੀਲ ਮਿਲ ਗਈ, ਡਿਸਕਾਊਂਟ 'ਤੇ ਮਿਲ ਗਈ ਸੀਗੀ। ਇਹਦਾ ਪ੍ਰਾਈਸ, ਐਕਚੁਅਲ ਪ੍ਰਾਈਸ ਸਾਢੇ ਤਿੰਨ ਸੌ ਆ, ਪਰ ਇਹ ਮੈਨੂੰ ਦੋ ਸੌ ਦਾ ਮਿਲ ਗਿਆ ਸੀ। ਐਕਰੈਲਿਕ ਦੇ, ਪਲਾਸਟਿਕ ਨਹੀਂ ਹੈਗੇ, ਐਕਚੁਅਲੀ ਐਕਰੈਲਿਕ ਹੈ, ਐਕਰੈਲਿਕ ਮਟੀਰੀਅਲ ਹੈ ਇਹ। ਆਹ ਵਾਲੇ ਪਲਾਸਟਿਕ ਦੇ ਨੇ, ਦੋ ਮੈਂ ਆਹ ਖਰੀਦੇ ਨੇ। ਇੱਕ ਡਰੋਰ ਵਿੱਚ ਨਾ ਆਹ ਵਾਲਾ ਆਰਗੇਨਾਈਜ਼ਰ ਆ ਜਾਊਗਾ, ਲਿਪਸਟਿਕ ਤੇ ਨੇਲ ਪੇਂਟਸ ਰੱਖਣ ਨੂੰ। ਇੱਧਰ ਆਪਣੇ ਕੰਪੈਕਟਸ ਰੱਖ ਲਓ, ਆਈ ਸ਼ੈਡੋ ਪੈਲੇਟ ਵਗੈਰਾ ਰੱਖਣਾ, ਇਹ ਇੱਕ ਡਰੋਰ ਵਿੱਚ ਆ ਜਾਊਗਾ। ਇਹਦੇ ਨਾਲ ਥੋੜ੍ਹੀ ਜਗ੍ਹਾ ਬਚਦੀ ਸੀ। ਮੈਂ ਐਕਚੁਅਲੀ ਮੈਂ ਨਾ ਡਰੋਰ ਦਾ ਨਾਪ ਲੈ ਕੇ ਗਈ ਸੀਗੀ ਵੀ ਜਿੰਨਾ ਸਾਈਜ਼ ਹੈਗਾ ਡਰੋਰ ਦਾ, ਉਹ ਡਾਇਮੈਂਸ਼ਨਸ ਮੈਂ ਨੋਟ ਕਰਕੇ ਲੈ ਗਈ ਸੀ, ਫਿਰ ਉਸ ਅਕੋਰਡਿੰਗ ਮੈਂ ਖਰੀਦੇ ਨੇ। ਕਿਉਂਕਿ ਜਦੋਂ ਵੀ ਆਪਾਂ ਆਰਗੇਨਾਈਜ਼ਰ ਕੋਈ ਵੀ ਇੱਦਾਂ ਹੀ ਘਰੇ ਚੱਕ ਲਿਆਉਂਦੇ ਹਾਂ, ਕਈ ਵਾਰ ਉਹਦੀ ਉਹ ਜਗ੍ਹਾ ਵਾਸਤੇ ਸੈਟਿੰਗ ਨਹੀਂ ਆਉਂਦੀ ਜਿੱਥੋਂ ਵਾਸਤੇ ਆਪਾਂ ਖਰੀਦਿਆ ਹੁੰਦਾ। ਇਸ ਕਰਕੇ ਹਮੇਸ਼ਾ ਪਹਿਲਾਂ ਉਹਦਾ ਨਾਪ ਲਓ, ਡਾਇਮੈਂਸ਼ਨਸ ਲਓ ਹੈ ਨਾ, ਵੀ ਉਹਦਾ ਕਿੰਨਾ ਏਰੀਆ ਹੈਗਾ, ਵੀ ਕਿੰਨਾ ਏਰੀਆ ਕਵਰ ਕਰੂਗਾ। ਫਿਰ ਮੈਂ ਆਹ ਵਾਲਾ ਡਰੋਰ ਵਿੱਚ ਇਹਦੇ ਨਾਲ ਆਹ ਵਾਲਾ ਅਟੈਚ ਕਰੂੰਗੀ, ਫਿਰ ਸੈਟਿੰਗ ਆਊਗੀ। ਸਟਿਲ ਥੋੜ੍ਹੀ ਜਗ੍ਹਾ ਸਾਈਡ 'ਤੇ ਖਾਲੀ ਰਹਿ ਜੂ, ਪਰ ਹੋਰ ਕੋਈ ਹੱਲ ਨਹੀਂ ਸੀਗਾ, ਮੈਨੂੰ ਆਹੀ ਆਪਸ਼ਨ ਠੀਕ ਲੱਗੀ ਹੈ ਨਾ। ਦੋ ਬਾਸਕਟਸ ਮੈਂ ਖਰੀਦੀਆਂ ਨੇ, ਬਾਕੀ ਜੇ ਮੈਂ ਰੱਖੂੰਗੀ, ਮੈਂ ਤੁਹਾਨੂੰ ਦਿਖਾਉਂਗੀ ਤਾਂ ਮੈਂ ਸੈੱਟ ਕਰਦੀ ਹੈਗੀ, ਕਿਉਂਕਿ ਆਪਣੀ ਜਿਹੜੀ organization ਹੁੰਦੀ ਆ, ਆਪਾਂ ਅੱਜ ਸੈਟੀਸਫਾਈਡ ਆ, ਮੇ ਬੀ ਆਹ ਮਹੀਨੇ ਤੋਂ ਮੈਨੂੰ ਲੱਗੇ ਵੀ ਇਹ ਵੀ ਨਹੀਂ ਠੀਕ ਆ ਨਾ, ਪਤਾ ਨਹੀਂ, ਯੂਜ਼ ਕਰੇ ਤਾਂ ਪਤਾ ਲੱਗੂਗਾ। ਇੱਕ ਮੈਂ ਆਹ ਵਾਲਾ ਖਰੀਦਿਆ, ਆਹ ਵੀ ਮੈਨੂੰ ਬਹੁਤ ਸਸਤੇ ਮਿਲ ਗਈਆਂ। ਉਹ ਤਾਂ ਇਹਦਾ ਪ੍ਰਾਈਸ ਹੈਗਾ ਪਚਾਸੀ ਇੱਕ ਦਾ, ਪਰ ਮੈਨੂੰ ਸਤਾਈ ਦੀ ਇੱਕ ਮਿਲ ਗਿਆ ਬਾਸਕਟ, ਸਿਰਫ ਸਤਾਈ ਰੁਪਏ ਦੀ ਇੱਕ। ਆਹ ਵਾਲੀ ਮਿਲੀ ਹੈ, ਇਹਦਾ ਪ੍ਰਾਈਸ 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 ਕਿੱਥੇ ਹੈ? ਪੈਂਹਠ ਦੀ। ਆਹ ਪੈਂਹਠ ਰੁਪੀਸ ਦਾ ਤੇ ਆਹ ਵਾਲਾ ਵੀ ਪੈਂਹਠ ਦਾ। ਇਹਦੇ ਵਿੱਚ ਮੈਂ ਆਪਣੇ ਆਰਟੀਫਿਸ਼ੀਅਲ ਉਹ ਰੱਖੂੰਗੀ, ਕੰਨਾਂ ਵਾਲੇ ਨਿੱਕੇ ਨਿੱਕੇ ਟੌਪ ਸਟੱਡਸ ਜਿਹੇ ਨੇ, ਉਹ ਰੱਖੂੰਗੀ। ਇਹ ਵੀ ਪੈਂਹਠ ਦਾ। ਉਹ ਇਹਦਾ ਪ੍ਰਾਈਸ ਸੌ ਸੀਗਾ, ਪਰ ਪੈਂਹਠ ਆ। ਇਹਨਾਂ ਦਾ ਪ੍ਰਾਈਸ ਪਚਾਸੀ ਸੀ ਆ ਸਤਾਈ ਦੇ। ਇਹਦਾ ਸੌ ਰੁਪੀਸ ਪ੍ਰਾਈਸ, ਇਹ ਪੈਂਹਠ ਦਾ ਮਿਲਿਆ। ਇਹ ਵੀ ਐਕਰੈਲਿਕ ਦਾ ਆਹ, ਐਕਰੈਲਿਕ ਦਾ। ਇਹਦੇ ਵਿੱਚ ਇਹਦਾ ਪਾਰਟੀਸ਼ਨਸ ਬਣੇ ਹੋਏ ਨੇ, ਇਹਦੇ ਵਿੱਚ ਆਪਾਂ ਰੱਖ ਸਕਦੇ ਹਾਂ। ਆਹ ਵਾਲਾ ਸਭ ਤੋਂ ਜ਼ਿਆਦਾ ਸੋਹਣਾ, ਸਭ ਤੋਂ ਜ਼ਿਆਦਾ ਵਧੀਆ ਆਰਗੇਨਾਈਜ਼ਰ ਮੈਨੂੰ ਲੱਗਿਆ। ਇਹਦੇ ਵਿੱਚ ਮੈਂ ਆਪਣਾ ਸਮਾਨ ਸੈੱਟ ਵੀ ਕਰ ਲਿਆ, ਮੈਨੂੰ ਬਾਹਲੀ ਜ਼ਿਆਦਾ ਕਾਹਲੀ ਸੀਗੀ। ਇਹ ਐਕਰੈਲਿਕ ਮਟੀਰੀਅਲ ਦਾ, ਇਹ ਮੈਂ ਮਿਨੀਸੋ ਤੋਂ ਲਿਆ, ਇਹ ਮੈਂ ਡੀ I Y ਤੋਂ ਨਹੀਂ ਮੈਨੂੰ ਮਿਲਿਆ ਇਹਦੇ ਨਾਲ ਦਾ। ਇਹ ਮਿਨੀਸੋ ਤੋਂ ਲਿਆ ਮੈਂ। ਦੇਖੋ, ਇਹਦੇ ਵਿੱਚ ਮੈਂ ਆਪਣਾ ਸਮਾਨ ਰੱਖ ਵੀ ਲਿਆ। ਇਹ 'ਚ ਮੇਰੇ ਗੋਲਡ ਦੀਆਂ ਰਿੰਗਸ ਤੇ ਛੋਟੇ ਛੋਟੇ ਟੌਪਸ ਰੱਖ ਲਏ ਮੈਂ। ਇਹ 'ਚ ਦੋ ਕੰਪਾਰਟਮੈਂਟਸ ਹੋਣਗੇ, ਨੀਚੇ ਵੱਡੇ ਕੰਪਾਰਟਮੈਂਟ ਨੇ, ਦੇਖੋ ਨੀਚੇ ਵੱਡੇ ਨੇ। ਇਹਦੇ ਵਿੱਚ ਆਪਣਾ ਆਪਣਾ ਲੋਕੇਟ ਸੈੱਟ ਕੋਈ ਰੱਖਣਾ ਨਾ, ਚੇਨ, ਲੋਕੇਟ, ਈਅਰਿੰਗ, ਸਾਰਾ ਇੱਕ ਸੈੱਟ ਇੱਕ ਸਕੁਏਅਰ 'ਚ ਆ ਜਾਂਦਾ। ਤੇ ਆਪਾਂ ਆਪਣੇ ਵੱਡੇ ਈਅਰਿੰਗਸ ਵੀ ਰੱਖ ਸਕਦੇ ਹਾਂ, ਜਿਵੇਂ ਮੈਂ ਆਹ ਵਾਲੇ ਵੱਡੇ ਈਅਰਿੰਗਸ ਰੱਖੇ ਨੇ ਥੋੜ੍ਹੇ ਜਿਹੇ, ਇਸ ਤਰ੍ਹਾਂ ਦੇ ਵੱਡੇ ਈਅਰਿੰਗਸ ਵੀ ਰੱਖ ਸਕਦੇ ਹਾਂ ਆਪਾਂ। ਜੇ ਤੁਸੀਂ ਸਾਰਾ ਆਪਦਾ ਲੋਕੇਟ ਸੈੱਟ ਰੱਖਣਾ ਇਹਦੇ ਵਿੱਚ, ਤਾਂ ਤੁਸੀਂ ਉਹ ਵੀ ਰੱਖ ਸਕਦੇ ਹੋ, ਠੀਕ ਹੈ। ਤੇ ਇੱਦਾਂ ਇਹਦੇ ਉੱਪਰ ਲੱਗ ਜਾਂਦਾ, ਸਪੇਸ ਬਹੁਤ ਘੱਟ ਲੈਂਦਾ, ਸਮਾਨ ਜ਼ਿਆਦਾ ਆਉਂਦਾ ਇਹਦੇ ਵਿੱਚ। ਇਹਦੇ ਵਿੱਚ ਮੈਂ ਇਹ ਗੋਲਡ ਵਾਲਾ ਰੱਖਿਆ ਹੋਇਆ, ਇਹਦੇ ਵਿੱਚ ਮੈਂ ਆਰਟੀਫਿਸ਼ੀਅਲ ਰੱਖੂੰਗੀ। ਇਹ ਵੀ ਐਕਰੈਲਿਕ ਮਟੀਰੀਅਲ ਦਾ, ਉੱਪਰ ਇਹਦੇ ਲਿਡ ਲੱਗ ਜਾਂਦਾ, ਆਪਣਾ ਸਮਾਨ ਸੇਫ ਰਹਿੰਦਾ, ਡਿੱਗਣ ਦਾ ਡਰ ਨਹੀਂ, ਡਸਟ ਪੈਣ ਦਾ ਡਰ ਨਹੀਂ। ਤੇ ਥੋੜ੍ਹੀ ਜਗ੍ਹਾ ਵਿੱਚ ਇਹ ਆਰਗੇਨਾਈਜ਼ਰ ਆ ਜਾਂਦਾ। ਸਭ ਤੋਂ ਬੈਸਟ ਆਰਗੇਨਾਈਜ਼ਰ ਮੈਨੂੰ ਇਹ ਲੱਗਿਆ, ਮਿਨੀਸੋ ਚੋਂ ਲਿਆ ਮੈਂ ਤਿੰਨ ਸੌ ਦਾ, ਥੋੜ੍ਹਾ ਜਿਹਾ ਮੈਨੂੰ ਕੋਸਟਲੀ ਲੱਗਿਆ, ਪਰ ਜੇ ਆਪਾਂ ਦੇਖੀਏ ਵੀ ਇਹਨਾਂ ਸਮਾਨ ਆਪਣਾ ਕਲੀਅਰਲੀ ਆਪਾਂ ਨੂੰ ਦਿਖ ਰਿਹਾ ਤਾਂ ਵਧੀਆ ਚੀਜ਼। ਕਈ ਵਾਰ ਕਿਤੇ ਜਾਣਾ ਹੁੰਦਾ ਨਾ, ਮੈਂ ਫਟਾਫਟ ਤਿਆਰ ਹੋ ਕੇ ਚਲੀ ਜਾਂਦੀ ਸੀ, ਫਿਰ ਯਾਦ ਆਉਂਦਾ ਵੀ ਹਾਏ ਉਹ ਵਾਲੇ ਈਅਰਿੰਗਸ ਤਾਂ ਮੈਂ ਪਾਏ ਹੀ ਨਹੀਂ, ਹਾਏ ਉਹ ਤਾਂ ਰਿੰਗ ਮੈਂ ਪਾਈ ਨਹੀਂ ਗੀ। ਤੇ ਇਸ ਕਰਕੇ ਮੈਂ ਆਰਗੇਨਾਈਜ਼ਰ ਲਿਆ ਤਾਂ ਕਿ ਸਾਰਾ ਸਮਾਨ ਮੇਰਾ ਇੱਕ ਜਗ੍ਹਾ 'ਤੇ ਆ ਜੇ ਤੇ ਮੈਨੂੰ ਸਾਹਮਣੇ ਸਾਰੀਆਂ ਚੀਜ਼ਾਂ ਪਈਆਂ ਦਿਖਣ, ਹੈ ਨਾ। ਇਹ ਨਾ ਹੋਵੇ ਕੋਈ ਚੀਜ਼ ਲੁਕੀ ਰਹਿ ਜੇ ਜਾਂ ਆਪਾਂ ਨੇ ਦਿਮਾਗ 'ਚ ਨਾ ਆਵੇ, ਸਾਰਾ ਕੁਛ ਸਾਹਮਣੇ ਆਪਣੇ। ਤੇ ਇਹਦੇ ਵਿੱਚ ਦਵਿੰਦਰ ਦੀ ਰਿੰਗਸ ਵੀ ਆ ਗਈਆਂ, ਮੇਰੇ ਵੀ ਆ ਗਏ, ਮੇਰੇ ਕੰਨਾਂ ਵਾਲੇ ਟੌਪਸ ਵੀ ਆ ਗਏ, ਛੋਟੇ ਲੋਕੇਟ ਸੈੱਟ ਵੀ ਆ ਗਏ, ਸਾਰਾ ਕੁਛ ਆ ਗਿਆ ਇਹਦੇ ਵਿੱਚ। ਛੋਟਾ ਜਿਹਾ ਆਰਗੇਨਾਈਜ਼ਰ ਜਗ੍ਹਾ ਬਹੁਤ ਘੱਟ ਲੈਂਦਾ, ਸਮਾਨ ਬਹੁਤ ਜ਼ਿਆਦਾ ਸਾਂਭਦਾ। ਚਾਹੇ ਹੁਣ ਮੈਂ ਕਰਦੀ ਹਾਂ ਡਰੋਰ ਦੀ ਸੈਟਿੰਗ ਕਰਦਾ, ਫਿਰ ਦਿਨੇ ਮੇਰਾ ਟਾਈਮ ਲੱਗਦਾ। ਹੁਣ ਰਾਤ ਦਾ ਟਾਈਮ ਆ, ਰਾਤ ਦੇ ਅੱਠ ਵੱਜ ਚੁੱਕੇ ਨੇ ਤੇ ਆਪਾਂ ਕਰਦੇ ਆਪਣਾ ਕੰਮ। ਮੈਂ ਕਿਹਾ ਇਹਨਾਂ ਨੂੰ ਮੈਂ ਟਿਕਾਣੇ ਲਾ ਦਾਂ, ਹਨਾ।
ਕਰੀਏ ਸ਼ੁਰੂ। ਡਰੋਰ ਪਹਿਲਾਂ ਮੈਂ ਖਾਲੀ ਕਰਦੀ ਹਾਂ। ਹਾਂ ਦੇਖੋ, ਪਹਿਲਾਂ ਮੇਰੇ ਡਰੋਰ ਦੀ ਨਾ ਸੈਟਿੰਗ ਕੁਛ ਇਸ ਤਰ੍ਹਾਂ ਦੀ ਸੀ। ਆਹ ਮੈਂ ਬਾਸਕਟਸ ਲਾਈ ਹੋਈ ਨੂੰ, ਮੇਰੀ ਲਿਪਸਟਿਕ ਵਾਲੀ ਬਾਸਕਟ ਦਾ ਦੇਖੋ ਕੀ ਹਾਲ ਹੋਇਆ ਪਿਆ। ਕੁਛ ਪਤਾ ਹੀ ਨਾ, ਜਲਦੀ ਜਲਦੀ ਵਿੱਚ ਕੋਈ ਲਿਪਸਟਿਕ ਮਿਲਦੀ, ਕੋਈ ਨਹੀਂ ਮਿਲਦੀ, ਬਸ ਮੈਂ ਕੋਈ ਯੂਜ਼ ਕਰ ਲਈ, ਕੋਈ ਨਹੀਂ ਕਰ ਲਈ, ਬਸ ਐਂ ਪਈਆਂ ਸੀਗੀਆਂ। ਇਹਦੇ ਵਿੱਚ ਨੇਲ ਪੇਂਟਸ ਨੇ, ਨੇਲ ਪੇਂਟ ਰਿਮੂਵਰ ਆ ਗਿਆ, ਫਾਊਂਡੇਸ਼ਨ ਆ ਗਿਆ, ਫਾਊਂਡੇਸ਼ਨ ਹੋ ਗਏ ਦੋਨੇ, ਸੈਟਿੰਗ ਸਪਰੇ ਹੋ ਗਈ। ਇਸ ਤਰ੍ਹਾਂ ਮੈਂ ਆਹ ਇੱਕ ਬਾਸਕਟ ਅਲੱਗ ਤੋਂ ਰੱਖੀ ਹੋਈ ਸੀ। ਜਿਵੇਂ ਇਹਦੇ ਵਿੱਚ ਆ ਹੋ ਗਿਆ ਆਪਣਾ ਫੇਸ ਪ੍ਰਾਈਮਰ ਹੋ ਗਿਆ, ਪੈਲੇਟ ਹੋ ਗਈ, ਇਸ ਤਰ੍ਹਾਂ ਦਾ ਕੁਛ ਸਮਾਨ ਜਿਹਦੇ ਵਿੱਚ। ਤਾਂ ਕਰਕੇ ਮੈਂ organizer ਲਿਆ ਸੀ ਤਾਂ ਕਿ ਆਪਣਾ ਸਮਾਨ ਅੱਛੀ ਤਰ੍ਹਾਂ ਔਰਗਨਾਈਜ਼ ਹੋ ਜਾਏ, ਆਪਾਂ ਸਾਰਾ ਕੁਛ ਯੂਜ਼ ਕਰਨ ਲੱਗ ਜਾਈਏ। ਅਤੇ ਮੈਂ ਡਰੋਰ ਨੂੰ ਕਰਦੇ ਆਰਗੇਨਾਈਜ਼। ਆਹ ਪਹਿਲਾਂ ਵਾਲੀ ਲੁੱਕ ਆ, ਬਾਅਦ ਵਿੱਚ ਲੁੱਕ ਆਪਾਂ ਸੈੱਟ ਕਰਕੇ ਦੇਖਦੇ ਹਾਂ। ਡਰੋਰ ਮੈਂ ਕਰਤਾ ਔਰਗਨਾਈਜ਼, ਸਾਰਾ ਸਮਾਨ ਆ ਗਿਆ, ਪਾਰਟੀਸ਼ਨ ਵੀ ਹੋ ਗਈ, ਵਧੀਆ ਵੀ ਲੱਗਦਾ। ਆਹ ਵਾਲੇ ਲਿਪ ਸ਼ੇਡਸ ਮੈਂ ਜ਼ਿਆਦਾ ਲਾਉਂਦੀ ਹਾਂ, ਨਿਊਡ ਸ਼ੇਡ ਦੇ ਜਿਹੜੇ, ਇਹ ਮੈਂ ਅਲੱਗ ਰੱਖ ਲਏ ਤਾਂ ਕਿ ਮੈਨੂੰ ਫਟਾਫਟ ਮਿਲ ਜਾਇਆ ਕਰਨ, ਠੀਕ ਹੈ। ਆਹ ਦੋ ਹੀ ਲਾਉਂਦੀ ਹਾਂ, ਸਵਿਸ ਬਿਊਟੀ ਦਾ, ਆਹ ਮੇਬਲਿਨ ਦਾ, ਅਤੇ ਜਾਂ ਆਹ ਵਾਲੇ ਲਾਉਂਦੇ ਲਿਪ ਕਰਿਓਨਸ ਮੈਂ ਜ਼ਿਆਦਾ ਲਾਉਂਦੀ ਹੁੰਦੀ ਹਾਂ, ਇਹ ਵੀ ਸਵਿਸ ਬਿਊਟੀ ਦੇ ਨੇ। ਪਿੱਛੇ ਪਈਆਂ ਨੇ ਆਹ ਵਾਲੇ ਲਿਪ ਸ਼ੇਡਸ, ਇਹ ਮੈਂ ਅਲੱਗ ਰੱਖਤੇ ਮੇਬਲਿਨ ਦੇ। ਆਹ ਬਿਲਕੁਲ ਦੋ ਨਵੇਂ ਨੇ, ਇਹ ਮੈਂ ਯੂਜ਼ ਹੀ ਨਹੀਂ ਕੀਤੇ, ਇੱਦਾਂ ਹੀ ਪਏ ਨੇ। ਆਹ ਵਾਲੇ ਡਾਰਕ ਸ਼ੇਡਸ ਨੇ, ਮੈਂ ਬਹੁਤ ਘੱਟ ਲਾਉਂਦੀ, ਕਦੇ ਕੀ ਕਹਿਣਾ ਪਾਰਟੀ ਫੰਕਸ਼ਨ ਜਾਣਾ ਉਦੋਂ ਲੱਗਦੇ ਨੇ। ਅਤੇ ਆਹ ਵਾਲੇ ਮਿਕਸ ਮੈਚ ਜਿਹੇ ਨੇ, ਇਹ ਵੀ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ। ਮੈਂ ਜ਼ਿਆਦਾ ਬਸ ਜਿਹੜਾ ਮੈਨੂੰ ਪਸੰਦ ਆ ਮੈਂ ਉਹਦੇ ਪਿੱਛੇ ਪੈ ਜਾਂਦੀ। ਇਹ ਨਹੀਂ ਹੈਗਾ ਮੈਂ ਕਦੇ ਉਹ ਲਾਉਣਾ ਉਹ ਲਾਉਣਾ, ਮੈਂ ਨਿਊਡ ਸ਼ੇਡਸ ਹੀ ਲਾਉਣੇ, ਚਾਹੇ ਮੈਂ ਕਿਸੇ ਤਰ੍ਹਾਂ ਦੇ ਕੱਪੜੇ ਪਾਏ ਹੋਣ। ਇਹ ਵੀ ਮੈਨੂੰ ਘੱਟ ਪਸੰਦ ਨੇ। ਇਹ ਮੈਂ ਥੋੜ੍ਹੇ ਦਿਨ ਦੇਖੂੰਗੀ, ਕੁਛ ਦਿਨ ਮਹੀਨਾ ਕੁ ਦੇਖੂੰ, ਜਿਵੇਂ ਮੈਨੂੰ ਪਸੰਦ ਆ ਯੂਜ਼ ਕਰੇ ਠੀਕ ਆ, ਨਹੀਂ ਮੈਂ ਕਿਸੇ ਨੂੰ ਦੇ ਦੂੰ, ਕੱਢ ਦੂੰਗੀ ਇੱਥੋਂ ਨਾ। ਜਿਹੜੀ ਚੀਜ਼ ਯੂਜ਼ ਨਹੀਂ ਕਰਨੀ ਰੱਖੇ ਦਾ ਵੀ ਕੀ ਫਾਇਦਾ। ਇੱਧਰ ਆ ਗਏ ਨੇਲ ਪੇਂਟਸ, ਮੇਰੇ ਕੋਲ ਬਹੁਤ ਥੋੜ੍ਹੀਆਂ ਨੇ, ਇਹ ਵੀ ਮੈਂ ਯੂਜ਼ ਨਹੀਂ ਕਰਦੀ, ਮੈਂ ਕਦੇ ਲਾਈਆਂ ਨਹੀਂ, ਇੱਕ ਦੋ ਮੈਨੂੰ ਹੁਣ ਬੇਟੀ ਖਰੀਦ ਕੇ ਦੇਗੀ। ਅਤੇ ਹੇਅਰ ਵੈਕਸ ਆ ਗਏ, ਇੱਧਰ ਆ ਗਿਆ ਆਪਣੇ ਫੇਸ ਕੰਪੈਕਟ ਆ ਗਿਆ, ਪੈਲੇਟਸ ਆ ਗਏ, ਇਹ ਪਿੱਛੇ ਆ ਗਏ ਪ੍ਰਾਈਮਰ, ਫਾਊਂਡੇਸ਼ਨ, ਫਿਕਸਿੰਗ ਸਪਰੇ ਆ ਗਈ ਅਤੇ ਕੰਟੋਰਿੰਗ ਵਾਲੀ ਸਟਿੱਕ ਆ ਗਈ। ਬਸ ਇਸ ਤਰ੍ਹਾਂ ਦਾ ਕੁਛ ਸਮਾਨ ਆ ਗਿਆ। ਇੱਧਰ ਸਾਈਡ 'ਤੇ ਆਹ ਵਾਲੀ ਬਾਸਕਟ ਟਿਕ ਗਈ। ਇਹ ਵਾਲੀ ਬਾਸਕਟ ਵਿੱਚ ਆਹ ਬਰਸ਼ਿਸ ਆ ਗਏ, ਕਿਉਂਕਿ ਬਰਸ਼ਿਸ ਆ ਡਰੋਰਸ ਵਿੱਚ ਟਿਕਦੇ ਨਹੀਂ ਸੀ, ਇੱਦਾਂ ਹੀ ਬਾਸਕਟ ਵਿੱਚ, ਇੱਕ ਲੰਬੀ ਬਾਸਕਟ ਵਿੱਚ ਟਿਕਣੀ ਸੀ। ਸਨਸਕਰੀਨ ਆ ਗਈ, ਆਹ ਵੀ ਫੇਸ ਪ੍ਰਾਈਮਰ ਵਾਲੀ ਬੋਟਲ ਇੱਦਾਂ ਲੰਬੀ ਟਿਕਦੀ ਨਹੀਂ ਸੀ, ਫਿਰ ਡਰੋਰ ਨਹੀਂ ਬੰਦ ਹੁੰਦਾ ਸੀਗਾ। ਇਹ ਸਾਰਾ ਕੁਛ ਆ ਗਿਆ ਇਹਦੇ ਵਿੱਚ। ਇੱਦਾਂ ਸਾਰਾ ਆਪਣਾ ਪੈਲੇਟ ਆ ਗਿਆ ਸਾਈਡ 'ਤੇ ਇੱਕ, ਸਾਰਾ ਸਮਾਨ ਆ ਗਿਆ ਇਹਦੇ ਵਿੱਚ। ਹੁਣ ਡਰੋਰ ਦੀ organization ਜ਼ਿਆਦਾ ਵਧੀਆ ਲੱਗਦੀ ਮੈਨੂੰ, ਪਹਿਲਾਂ ਨਾਲੋਂ ਬੈਟਰ ਲੱਗਦੀ ਹੈ। ਬਾਕੀ ਯੂਜ਼ ਕਰੇ ਤੋਂ ਪਤਾ ਲੱਗਦਾ ਹੁੰਦਾ ਕਿ ਇਹ ਵਾਲੀ organization ਆਪਣੇ ਲਈ ਕੰਮ ਕਰ ਰਹੀ ਹੈ ਕਿ ਨਹੀਂ ਕਰ ਰਹੀ, ਹੈ ਨਾ। ਬਾਕੀ ਆਪਣੀ ਸੈਟਿੰਗ 'ਤੇ ਵੀ ਡਿਪੈਂਡ ਆ ਵੀ ਆਪਾਂ ਕਿੰਨੀ ਚੀਜ਼ ਵਾਪਸ ਕਿਸ ਤਰੀਕੇ ਨਾਲ ਰੱਖਦੇ ਹਾਂ।
ਜਿਹੜੀ ਆਹ ਵਾਲੀ ਸ਼ੈਲਫ ਆ, ਮੈਂ ਇਹਦੀ ਸੈਟਿੰਗ ਕਰਨੀ ਆ। ਆਹ ਬਾਸਕਟਸ ਦੀ ਜਗ੍ਹਾ 'ਤੇ ਮੈਂ ਆਰਗੇਨਾਈਜ਼ਰ ਲੈ ਕੇ ਆਂਦਾ ਉਹ, ਜਿਹਦੇ ਵਿੱਚ ਅਲੱਗ-ਅਲੱਗ ਸੈਕਸ਼ਨ ਬਣੇ ਹੋਏ ਨੇ, ਉਹ ਮੈਂ ਇੱਥੇ ਰੱਖੂੰਗੀ। ਅਤੇ ਆਹ ਵੀ ਮੈਂ ਮਟਕੇ ਹੁਣ ਇੱਥੋਂ ਚੱਕ ਦੂੰਗੀ, ਜਸਟ ਫੋਰ ਅ ਚੇਂਜ। ਵੈਸੇ ਤਾਂ ਅੱਛੇ ਲੱਗਦੇ ਨੇ, ਜਾਂ ਮੈਂ ਇੱਥੇ ਕਿਸੇ ਹੋਰ ਲੁੱਕ ਨਾਲ ਰੱਖੂੰਗੀ। ਇਹਦੇ ਵਿੱਚ ਮੈਂ ਆਪਾਂ ਆਪਣੀ ਨਾ ਛੋਟੀ ਛੋਟੀ ਜੁਐਲਰੀ ਪਾਈ ਹੋਈ ਹੈ, ਨਿੱਕੇ ਨਿੱਕੇ ਟੋਪਸ, ਜਿਵੇਂ ਲੋਕਲ ਕਿਤੇ ਜਾਣਾ ਗਾ, ਆਰਟੀਫਿਸ਼ੀਅਲ ਟੋਪਸ ਨੇ ਛੋਟੇ ਛੋਟੇ ਇਹਦੇ ਵਿੱਚ ਪਾਏ ਹੋਏ ਨੇ। ਇਹ ਮੈਂ ਹੁਣ ਦੂਜੇ ਆਰਗੇਨਾਈਜ਼ਰ ਵਿੱਚ ਰੱਖਦੀ, ਜਿਹਦੇ ਵੀ ਸੈਕਸ਼ਨ ਬਣੇ ਹੋਏ ਨੇ ਉਹ 'ਚ ਰੱਖੂੰਗੀ। ਇਹਨਾਂ ਨੂੰ ਕਰਦੀ ਹਾਂ ਖਾਲੀ। ਇਹਨਾਂ 'ਚ ਮੈਂ ਨਿੱਕੇ ਨਿੱਕੇ ਟੋਪਸ 'ਚ ਰੱਖੇ ਹੋਏ ਨੇ ਆਪਣੇ ਆਰਟੀਫਿਸ਼ੀਅਲ ਜੀ। ਥੋੜ੍ਹਾ ਜਿਹਾ ਮੈਂ ਇੱਥੇ ਚੇਂਜ ਕਰਦੀ ਹਾਂ, ਇਹਨੂੰ ਕਰਦੀ ਹਾਂ ਸੈੱਟ। ਹੁਣ ਆਹ ਵਾਲੀ ਪਹਿਲਾਂ ਵਾਲੀ ਲੁੱਕ ਆ, ਬਾਅਦ ਵਿੱਚ ਕਈ ਜਿਹੀ ਲੁੱਕ ਨਿਕਲ ਕੇ ਆਊਗੀ, ਉਹ ਬਾਅਦ ਵਿੱਚ ਦੇਖਾਂਗੇ, ਸੈਟਿੰਗ ਕਰ ਲਈਏ ਪਹਿਲਾਂ। ਆਹ ਵਾਲੀ ਸ਼ੈਲਫ ਮੈਂ ਕਰਤੀ ਆਰਗੇਨਾਈਜ਼, ਇੱਥੋਂ ਬਰਾਊਨ ਵਾਲੀ ਬਾਸਕਟਸ ਚੱਕਤੀਆਂ ਅਤੇ ਆਹ ਵਾਲੀ ਬਾਸਕਟ ਮੈਂ ਇੱਥੇ ਰੱਖਤੀ। ਇੱਕ ਸੈਕਸ਼ਨ ਵਿੱਚ ਵੱਡੇ ਕਲਚਰਸ ਨੇ, ਇੱਕ ਸੈਕਸ਼ਨ ਵਿੱਚ ਛੋਟੇ ਕਲਚਰਸ ਅਤੇ ਹੇਅਰ ਪਿੰਸ ਨੇ। ਇਹਦੇ ਵਿੱਚ ਰਬੜ ਬੈਂਡਸ ਆ ਗਏ ਅਤੇ ਇੱਕ ਨੇਲ ਕਟਰ ਆ ਗਿਆ। That's it. ਇਹਦੇ ਨਾਲ ਥੋੜ੍ਹਾ ਮੈਚਿੰਗ ਜੀ ਮੇਰੇ ਕੋਲ ਆਹ ਬਾਸਕਟ ਪਈ ਸੀ, ਡੀ ਮਾਰਟ ਚੋਂ ਲੈ ਕੇ ਆਂਦੀ ਸੀ ਮੈਂ ਬਹੁਤ ਟਾਈਮ ਪਹਿਲਾਂ। ਇਹ ਵਾਲੀ ਬਾਸਕਟ ਮੈਂ ਇੱਥੇ ਰੱਖਤੀ। ਇਹਦੇ ਵਿੱਚ ਕੋਮਸ ਨੇ ਅਤੇ ਇਹਦੇ ਵਿੱਚ ਕੋਮਸ ਨੇ ਅਤੇ ਸੀਜ਼ਰ ਆ ਬਸ। ਆਹ ਵਾਲੀ ਹੋ ਗਈ ਡੇਲੀ ਯੂਸ ਵਾਲੀ ਕਰੀਮ। ਇਹ ਵਾਲੀ ਸ਼ੈਲਫ ਇਸ ਤਰ੍ਹਾਂ ਇਸ ਤਰ੍ਹਾਂ ਆਰਗੇਨਾਈਜ਼ ਹੋ ਗਈ ਅਤੇ ਆਹ ਵਾਲੀ ਸ਼ੈਲਫ ਮੈਂ ਆਰਗੇਨਾਈਜ਼ ਕੀਤੀ ਹੈ। ਜਿਵੇਂ ਆਹ ਮਟਕੇ ਸੀ, ਉਹ ਮੈਂ ਖਾਲੀ ਕਰਤੇ, ਪਰ ਮੈਂ ਇੱਥੇ ਰੱਖਤੇ, ਮੈਂ ਚਲੋ ਸੋਹਣੇ ਲੱਗਦੇ ਐਜ਼ ਅ ਡੈਕੋਰੇਸ਼ਨ, ਪਰ ਜਗ੍ਹਾ ਨਹੀਂ ਰੋਕਣਗੇ। ਮੈਂ ਤਿੰਨ ਇਕੱਠੇ ਰੱਖਤੇ। ਵੈਸਲੀਨ ਹੋ ਗਈ, ਇਹ ਵੀ ਜ਼ਰੂਰੀ ਇੱਥੇ ਚਾਹੀਦੀ ਚਾਹੀਦੀ ਹੈ ਹੁਣ, ਹੈ ਨਾ। ਇਹ ਹੋ ਗਿਆ ਆਪਣਾ ਈਅਰਿੰਗਸ ਵਾਲਾ ਆਰਗੇਨਾਈਜ਼ਰ ਹੋ ਗਿਆ। ਇਹਦੇ ਵਿੱਚ ਮੈਂ ਇੱਦਾਂ ਆਹ ਵਾਲੇ ਆਰਟੀਫਿਸ਼ੀਅਲ ਈਅਰਿੰਗਸ ਰੱਖਤੇ। ਇੱਕ ਇੱਕ ਸੈਕਸ਼ਨ ਵਿੱਚ ਦੋ ਦੋ, ਤਿੰਨ ਤਿੰਨ ਵੀ ਰੱਖ ਸਕਦੇ, ਵੱਡੇ ਸੈਕਸ਼ਨਸ ਨੇ ਇਹਦੇ। ਇਹਨੂੰ ਚਾਹੇ ਤੁਸੀਂ ਉਲਟਾ ਕਰ ਦਿਓ, ਪਰ ਗਿਰਦੇ ਇਹਦੇ ਵਿੱਚ ਮਿਕਸ ਨਹੀਂ ਹੁੰਦੇ ਬਿਲਕੁਲ ਹੀ। ਭਾਵੇਂ ਮਰਜ਼ੀ ਇਹਨੂੰ ਘੁਮਾਈ ਚੱਲੋ, ਜਿਵੇਂ ਮਰਜ਼ੀ ਰੱਖ ਲਓ। ਆਹ ਦੇਖੋ, ਉਵੇਂ ਜਿਵੇਂ ਹੀ ਪਏ ਨੇ ਆਪਣੇ ਆਪਣੇ ਸੈਕਸ਼ਨਸ ਵਿੱਚ ਇਹ, ਜਿਵੇਂ ਮਰਜ਼ੀ ਰੱਖ ਲਓ। ਚਾਹੇ ਤੁਸੀਂ ਇੱਦਾਂ ਜਗ੍ਹਾ ਘੱਟ ਆ, ਟੇਢਾ ਵੀ ਖੜ੍ਹਾ ਕਰਕੇ ਰੱਖ ਸਕਦੇ ਹੋ ਨਾ, ਜਿਵੇਂ ਮਰਜ਼ੀ ਰੱਖ ਲਓ ਤੁਸੀਂ। ਆਹ ਵਾਲੀ ਬਾਸਕਟ ਵਿੱਚ ਮੈਂ ਆਪਣੀਆਂ ਬੈਂਗਲਸ ਰੱਖੀਆਂ ਹੋਈਆਂ ਨੇ, ਚਾਂਦੀ ਦੀਆਂ ਬੈਂਗਲਸ ਬੈਂਗਲਸ ਵੀ ਨੇ, ਚਾਂਦੀ ਦੀਆਂ ਵੀ ਨੇ ਅਤੇ ਕੁਛ ਆਰਟੀਫਿਸ਼ੀਅਲ ਵੀ ਨੇ। ਇਸ ਤਰੀਕੇ ਨਾਲ ਮੇਰਾ ਕੰਮ ਕਾਰ ਚੱਲ ਰਿਹਾ ਸੀਗਾ ਅਤੇ ਇਹੀ ਕਰਤੀ ਆਪਾਂ ਸੈਟਿੰਗ। ਨੀਚੇ ਇਕੱਲਾ ਵਾਚ ਆਰਗੇਨਾਈਜ਼ਰ ਰੱਖਿਆ ਹੋਇਆ। ਕਾਫੀ ਮੈਨੂੰ ਚੇਂਜ ਵੀ ਲੱਗ ਰਿਹਾ, ਅੱਛਾ ਵੀ ਲੱਗ ਰਿਹਾ, ਖੁੱਲ੍ਹਾ ਖੁੱਲ੍ਹਾ ਵੀ ਲੱਗ ਰਿਹਾ। ਅਤੇ ਆਹ ਵਾਲਾ ਪਰਫਿਊਮਸ ਵਾਲਾ ਸੈਕਸ਼ਨ ਹੈ। ਉੱਪਰ ਮਿਕਸ ਮੈਚ ਜਿਹਾ, ਜਿਵੇਂ ਰੋਜ਼ ਵਾਟਰ ਵੀ ਪਿਆ, ਪਾਊਡਰ ਵੀ ਪਏ ਨੇ ਅਤੇ ਡੀਓ ਵੀ ਪਏ ਨੇ ਇੱਕ ਦੋ, ਲੋਸ਼ਨ ਵੀ ਪਿਆ, ਹੈ ਨਾ। ਇਸ ਤਰ੍ਹਾਂ ਮਿਕਸ ਮੈਚ ਹੈ ਇਹਦੇ ਵਿੱਚ। ਆਹ ਹੋ ਗਈ ਸਾਰੀ ਮੇਰੀ ਡਰੈਸਿੰਗ ਰੂਮ ਦੀ ਸੈਟਿੰਗ। ਇੱਕ ਡਰੋਰ ਮੇਰਾ ਸਟਿਲ ਰਹਿ ਗਿਆ, ਉਹ ਮੈਂ ਫੇਰ ਕਰੂੰਗਾ, ਕਿਉਂਕਿ ਮੈਨੂੰ ਇੰਨੇ ਕੰਮ 'ਤੇ ਮੈਨੂੰ ਘੰਟਾ ਲੱਗ ਗਿਆ। ਆਹ ਵਾਲਾ ਜਿਊਲਰੀ ਆਰਗੇਨਾਈਜ਼ਰ ਮੈਨੂੰ ਸਾਰਿਆਂ ਤੋਂ ਬੈਸਟ ਲੱਗਿਆ। ਉੱਪਰ ਦੇਖੋ ਛੋਟੇ ਸੈਕਸ਼ਨ ਦਿੱਤੇ ਹੋਏ, ਜਿਹਦੇ ਵਿੱਚ ਆਪਣੀ ਰਿੰਗਸ ਆ ਜਾਂਦੀਆਂ ਨੇ ਈਜ਼ੀਲੀ ਅਤੇ ਕੰਨਾਂ ਵਾਲੇ ਈਅਰਿੰਗਸ। ਨੀਚੇ ਆਪਾਂ ਵੱਡੀ ਚੀਜ਼ ਕੋਈ ਰੱਖ ਸਕਦੇ ਆਪਣੀ ਈਅਰਿੰਗਸ, ਵੱਡੇ ਕੋਈ ਲੋਕਟ ਸੈੱਟ, ਕੋਈ ਚੇਨ ਉਹ ਰੱਖ ਸਕਦੇ ਹਾਂ ਨਾ। ਬਹੁਤ ਅੱਛਾ ਲੱਗਿਆ, ਕਾਫੀ ਸਾਰਾ ਸਮਾਨ ਇਹਦੇ ਵਿੱਚ ਆ ਜਾਂਦਾ, ਜਗ੍ਹਾ ਬਹੁਤ ਘੱਟ ਲੈਂਦਾ। ਉੱਪਰ ਢੱਕਣ ਵੀ ਲੱਗਿਆ ਹੋਇਆ ਤਾਂ ਕਿ ਆਪਣੀ ਕੋਈ ਚੀਜ਼ ਗਿਰੇ ਨਾ, ਗੁੰਮੇ ਨਾ, ਡਸਟ ਨਾ ਜਾਵੇ ਵਿੱਚ। ਰੀਅਲੀ ਬੈਸਟ ਆਰਗੇਨਾਈਜ਼ਰ ਲੱਗਿਆ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ।